ਉੱਠ ਮੂੰਹ ਹੱਥ ਧੋ ਕੇ ਚਾਹ ਪੀ ਲੈ ਵੇ ਅੜਿਆ, ਦੇਖ ਲੈ ਸੂਰਜ ਕਿੱਡਾ ਸਿਰ ਉੱਤੇ ਫਿਰਦਾ ਏ ਚੜ੍ਹਿਆ। ਕਿਉਂ ਨਹੀਂ ਉੱਠਦਾ, ਤੈਨੂੰ ਵਾਜਾਂ ਦਿੱਤੀਆਂ ਮੈਂ 40 ਵੇ। ਉੱਠ ਖਲੋ, ਪਾ ਮੱਝਾਂ ਨੂੰ ਪੱਠੇ, ਕਿੱਦਾਂ ਪਿਆ ਲੱਤਾਂ ਨਸਾਲੀ ਵੇ। ਡਾਂਗਾਂ ਨਾਲ ਕੁੱਟੇ ਵਾਂਗੂੰ ਅਮਲੀ ਕੀਰਨੇ ਪਾਵੇ ਨੀ, ਮੁੱਕ ਗਿਆ ਰਾਸ਼ਨ ਪੱਤਾ, ਮੇਰੀ ਜਾਨ ਨਿਕਲਦੀ ਜਾਵੇ ਨੀ। ਕੱਲ੍ਹ ਤਾਂ ਲਿਫਾਫੇ ਨਾਲੋਂ ਲਾਹ ਕੇ ਮੈਂ ਸੀ ਖਾ ਲਈ ਨੀ, ਛਾਲਾਂ ਮਾਰ ਉੱਠ ਖਲੋ ਜੂ, ਲਿਆ ਦੇ ਜੇ ਕਿਤੋਂ ਨਾਗਣੀ ਕਾਲੀ ਨੀ। ਜਦੋਂ ਵੈਲ ਲੱਗਿਆ ਤੈਨੂੰ ਕਿਉਂ ਨਹੀਂ ਲਿਆ ਕੇ ਰੱਖਦਾ ਵੇ, ਜਦ ਹੁੰਦੀ ਕੋਲੇ ਤੇਰੇ ਤੈਥੋਂ ਹਰ ਕੋਈ ਆ ਕੇ ਛਕਦਾ ਵੇ। ਤੈਨੂੰ ਆਪਣੇ ਵੇਰੀ ਮਿਲਦੀ ਨਾ ਕਿਸੇ ਤੋਂ ਭਾਲੀ ਵੇ, ਉੱਠ ਖਲੋ, ਪਾ ਮੱਝਾਂ ਨੂੰ ਪੱਠੇ, ਕਿੱਦਾਂ ਪਿਆ ਲੱਤਾਂ ਨਸਾਲੀ ਵੇ। ਮਿਲੀ ਨਾ ਕਿਸੇ ਤੋਂ ਕੱਲ੍ਹ ਮੈਂ ਚਾਰੇ ਪਾਸੇ ਚੱਕਰ ਲਾ ਕੇ ਆਇਆ ਨੀ, ਥਾਣੇਦਾਰ ਨਵੇਂ ਨੇ ਬਲੈਕੀਆਂ ਉੱਤੇ ਪੂਰਾ ਹੈ ਕਾਬੂ ਪਾਇਆ ਨੀ। ਸਾਡੀ ਜਾਨ ਦਾ ਬਣ ਗਿਆ ਵੈਰੀ, ਉਹਨੇ ਸਖਤੀ ਕਰਤੀ ਬਾਹਲੀ ਨੀ, ਛਾਲਾਂ ਮਾਰ ਉੱਠ ਖਲੋ ਜੂ, ਲਿਆ ਦੇ ਜੇ ਕਿਤੋਂ ਨਾਗਣੀ ਕਾਲੀ ਨੀ। ਮੰਜੇ ਵਿੱਚ ਵੜਦਾ ਜਾਵੇਂ ਰਜਾਈ ਘੁੱਟ ਘੁੱਟ ਪੈਂਦਾ ਵੇ, ਅੱਜ ਕਿਉਂ ਨੀ ਗੁਰਭਿੰਦੇ ਤੇਰੀ ਕਾਂਟੋ ਫੁੱਲਾਂ ਉੱਤੇ ਕਹਿੰਦਾ ਵੇ। ਚੱਕ ਖਾ ਲੈ ਮਰ ਜਾਣਿਆ, ਅੱਜ ਆ ਗਈ ਕੰਮ ਸੰਭਾਲੀ ਵੇ, ਉੱਠ ਖਲੋ, ਪਾ ਮੱਝਾਂ ਨੂੰ ਪੱਠੇ, ਕਿੱਦਾਂ ਪਿਆ ਲੱਤਾਂ ਨਸਾਲੀ ਵੇ। ਜੁਗ ਜੁਗ ਜੀਵੇਂ, ਕਰੇ ਰੱਬ ਤੇਰੀ ਉਮਰ ਲੰਬੇਰੀ ਨੀ, ਖਾ ਕਣਕ ਦੇ ਦਾਣੇ ਜਿੰਨੀ, ਫੜ ਗਿਆ ਤੇਰਾ ਢੋਲਾ ਯਾਰ ਦਲੇਰੀ ਨੀ। ਹੁਣ ਤਾਂ ਅੜੀਏ ਭਾਵੇਂ ਪਾ ਦੇ ਤੂੰ ਗਲ ਵਿੱਚ ਪੰਜਾਲੀ ਨੀ, ਹੋ ਜਾ ਪਾਸੇ ਆਪੇ ਪਾ ਦੂ ਫੱਟੇ ਹੁਣ gurbhinda ਮਣਕਿਆਂ ਵਾਲੀ ਨੀ, ਹੋ ਜਾ ਪਾਸੇ ਆਪੇ ਪਾ ਦੂ ਪੱਠੇ ਹੁਣ gurbhinda ਮਣਕਿਆਂ ਵਾਲੀ ਨੀ।